ਸਤਿ ਸ੍ਰੀ ਅਕਾਲ ਦੋਸਤੋ, welcome ਤੁਹਾਡਾ ਨਿਊ vlog 'ਚ। ਅੱਜ ਅਸੀਂ ਚੱਲੇ ਹਾਂ ਟਾਂਡਾ shopping ਕਰਨ। ਮੇਰੇ ਮਾਮੇ ਦੀ ਕੁੜੀ ਦੀ ਮੈਰਿਜ ਆ ਤੇ ਕੱਪੜੇ ਕੁੱਪੜੇ ਖਰੀਦਣੇ ਸੀ ਘਰਦਿਆਂ ਨੇ। ਮੰਮੀ ਡੈਡੀ ਨਾਲ ਮੇਰਾ ਬੇਟਾ ਸੀ, ਵਾਈਫ ਆ ਮੇਰੀ, ਭਤੀਜਾ ਮੇਰਾ। ਤੇ ਆਜੋ ਤੁਹਾਨੂੰ ਟੂਰ ਕਰਾਉਂਦੇ ਪੂਰੇ ਟਾਂਡੇ ਦਾ, shopping ਦਾ। ਆਜੋ। ਲਓ ਜੀ, ਹੁਣ ਅਸੀਂ ਆ ਗਏ ਹਾਂ ਟੋਲ ਪਲਾਜ਼ਾ ਤੇ, ਜਿੱਥੇ ਮੈਂ ਜੌਬ ਕਰਦਾ। ਆਹ ਟੋਲ ਪਲਾਜ਼ਾ ਜਿੱਥੇ ਮੈਂ ਜੌਬ ਕਰਦਾ, ਇਹ ਪਠਾਨਕੋਟ ਹਾਈਵੇ ਤੇ ਆ, ਜਲੰਧਰ ਤੋਂ ਪਠਾਨਕੋਟ ਹਾਈਵੇ, ਭੋਗਪੁਰ ਤੋਂ ਅੱਗੇ, ਟਾਂਡੇ ਦੇ ਥੋੜ੍ਹੀ ਜਿਹੀ ਪਿੱਛੇ ਚੁਲਾਂਗ ਟੋਲ ਪਲਾਜ਼ਾ। ਗੇਟ 'ਤੇ ਲਿਆ ਕੇ ਵੀ ਆਈ ਪੀ ਗੇਟ 'ਤੇ ਮੈਂ ਲਾਤੀ ਗੱਡੀ। ਮੁੰਡਾ ਆ ਗਿਆ ਉੱਧਰੋਂ ਖੋਲ੍ਹਣ ਅਤੇ ਅੰਕਲ ਨੂੰ ਬੁਲਾ ਕੇ ਅਤੇ ਮੈਂ ਆਪਾਂ ਤੁਰ ਪਏ ਟਾਂਡੇ ਵੱਲ ਨੂੰ। ਇੱਥੇ ਵੀ ਮੁੰਡੇ ਮਿਲੇ, ਬੁਲਾਉਣ ਲੱਗ ਪਏ ਅਤੇ ਬੁਲਾ ਕੇ ਤੁਸੀਂ ਨਿਕਲ ਗਏ। ਘਰਦਿਆਂ ਨੂੰ ਮੈਂ ਦੱਸਿਆ ਵੀ ਇਹ ਮੁੰਡੇ ਯਾਰ ਦੋਸਤ ਆ, ਅਤੇ ਵੈਸੇ ਤਾਂ ਘਰਦਿਆਂ ਨੂੰ ਪਤਾ ਹੀ ਆ ਸਾਰਿਆਂ ਨੂੰ, ਕਿਉਂਕਿ ਆਉਂਦੇ ਜਾਂਦੇ ਰਹਿੰਦੇ ਆ। ਮੈਨੂੰ ਬਾਰਾਂ ਚੌਦਾਂ ਸਾਲ ਹੋ ਗਏ ਇੱਥੇ ਲੱਗੇ ਨੂੰ। ਅਤੇ ਇੱਥੋਂ ਅਸੀਂ ਨਿਕਲੇ ਤਾਂ ਤੁਰ ਪਏ ਅਸੀਂ ਟਾਂਡੇ ਵੱਲ ਨੂੰ। ਲਓ ਜੀ, ਹੁਣ ਆਪਾਂ ਪਹੁੰਚ ਗਏ ਟਾਂਡੇ ਅਤੇ ਆਹ ਲੈਣੇ ਸੀ ਘਰਦਿਆਂ ਨੇ ਕੱਪੜੇ, ਅਤੇ ਕੱਪੜੇ ਦੇਖਣ ਤੋਂ ਦੇਖਣ ਲੱਗ ਪਏ ਘਰਦੇ, ਅਤੇ ਘਰਦਿਆਂ ਨੂੰ ਕੋਈ ਨਾ ਕੋਈ ਸੂਟ ਹੁਣ ਪਸੰਦ ਆ ਹੀ ਜਾਊਗਾ, ਨਹੀਂ ਤਾਂ ਇਹਨਾਂ ਨੇ ਟਾਈਮ ਬਹੁਤ ਲਾ ਦੇਣਾ ਵਾ। ਦੇਖਦੇ ਆ ਹੁਣ। ਆਂਟੀ ਸੂਟ ਦਿਖਾਈ ਜਾਂਦੀ ਸੀ, ਘਰਦਿਆਂ ਨੂੰ ਪਸੰਦ ਨਹੀਂ ਆਉਂਦਾ ਸੀ ਕੋਈ ਵੀ। ਅਤੇ ਉਹ ਵਾਲਾ ਸੂਟ ਇੱਕ ਪਸੰਦ ਆਇਆ ਕੁੜੀ ਦੇ ਪਿਆ ਪੈਰਾਂ 'ਚ, ਆਹ ਸੂਟ ਪਸੰਦ ਆਇਆ ਉਹਨਾਂ ਨੂੰ, ਇੱਕ ਸੂਟ ਇਹ ਲੈ ਲਿਆ। ਅਤੇ ਅਜੇ ਹੋਰ ਮੰਮੀ ਹੋਣਾਂ ਨੇ ਕਿਹਾ ਸੀ ਹੋਰ ਦੇ ਕੱਪੜੇ ਦੇਖਣੇ, ਇਹਨਾਂ ਨੇ ਫੇਰ ਦੇਖਣ ਲੱਗ ਪਏ। ਤਾਂ ਆਂਟੀ ਛੇੜਨ ਲੱਗ ਪਈ ਦਿਵਿਆਂਸ਼ ਨੂੰ, ਮੇਰੇ ਬੇਟੇ ਨੂੰ, ਵੀ ਆਪਣੀ ਦਾਦੀ ਨੂੰ ਕਹਿ ਵੀ ਰੇਟ ਵਧਾ ਦੇਵੇ। ਰੇਟ ਤੁਹਾਨੂੰ ਪਤਾ ਅੱਜ ਕੱਲ੍ਹ ਬਾਰਗੇਨਿੰਗ ਕਰਨੀ ਪੈਂਦੀ ਆ, ਕਿਉਂਕਿ ਦੁਕਾਨਾਂ ਵਾਲੇ ਰੇਟ ਬਹੁਤ ਬਤਾਉਂਦੇ ਆ, ਇਸ ਕਰਕੇ ਬਾਰਗੇਨਿੰਗ ਕਰਨੀ ਪੈਂਦੀ ਆ। ਲਓ ਜੀ, ਕੱਪੜੇ ਲਏ ਤੇ ਘਰ ਦੇ ਆ ਗਏ ਬਾਹਰ। ਬਾਹਰ ਆ ਕੇ ਵੀ ਸੂਟ ਦੇਖਣ ਲੱਗ ਪਏ ਗਰਮੀਆਂ ਵਾਲੇ, ਅਤੇ ਡੈਡੀ ਬੋਲਦੇ ਸੀਗੇ ਵੀ ਆ ਜਾਓ ਹੁਣ, ਕੰਮ ਬਹੁਤ ਕਰਨੇ ਆ। ਅਸੀਂ ਫਿਰ ਨਿਕਲੇ ਬਾਹਰ ਅਤੇ ਬੈਠੇ ਗੱਡੀ ਦੇ ਵਿੱਚ। ਗੱਡੀ ਦੇ ਵਿੱਚ ਬੈਠ ਕੇ ਤਾਂ ਅਸੀਂ ਨਿਕਲ ਗਏ ਅੱਗੇ। ਉੱਥੋਂ ਨਿਕਲ ਕੇ ਅਸੀਂ ਤੁਰ ਪਏ ਅਤੇ ਘਰਦਿਆਂ ਦਾ ਮੂਡ ਬਣ ਗਿਆ ਵੀ ਚਿਕਨ ਲੈਣ ਕੇ ਜਾਣਾ, ਚਿਕਨ ਖਾਵਾਂਗੇ ਅੱਜ। ਅਤੇ ਅਸੀਂ ਆ ਗਏ ਚਿਕਨ ਵਾਲੀ ਦੁਕਾਨ 'ਤੇ ਵੀ, ਮੇਰੇ ਫਰੈਂਡ ਦੀ ਦੁਕਾਨ ਆ। ਚਿਕਨ ਲੈਣ ਤੋਂ ਬਾਅਦ ਅਸੀਂ ਆ ਗਏ ਟਾਂਡਾ ਮੰਡੀ, ਜਿੱਥੇ ਕਿ ਮੇਲਾ, ਬਹੁਤ ਵੱਡਾ ਮੇਲਾ ਲੱਗਾ, ਸਰਸ ਮੇਲਾ। ਅਤੇ ਮੇਰੇ ਮੁੰਡੇ ਨੇ ਦੇਖ ਲਿਆ ਮੇਲਾ, ਕਹਿੰਦਾ ਜਾਣਾ ਵਾ। ਤਾਂ ਅਸੀਂ ਕਿਹਾ ਪਹਿਲਾਂ ਸੌਦਾ ਲੈ ਲਈਏ। ਫਿਰ ਅਸੀਂ ਆ ਗਏ ਰਾਸ਼ਨ ਵਾਲੀ ਦੁਕਾਨ 'ਤੇ। ਰਾਸ਼ਨ ਵਾਲੀ ਦੁਕਾਨ ਤੋਂ ਸੌਦਾ ਲੈਣਾ ਸੀਗਾ ਥੋੜ੍ਹਾ ਜਿਹਾ ਘਰ ਵਾਸਤੇ। ਘਰ ਦੇ ਲੈਣ ਲੱਗ ਪਏ ਰਾਸ਼ਨ ਅਤੇ ਮੈਂ ਬਣਾਉਣ ਲੱਗ ਪਿਆ ਵੀਡੀਓ। ਲਓ ਜੀ, ਰਾਸ਼ਨ ਅਸੀਂ ਲੈ ਲਿਆ, ਗੱਡੀ ਦੇ ਵਿੱਚ ਰੱਖ ਲਏ ਦੋ ਬੋਰੇ ਭਰ ਕੇ। ਅਤੇ ਧੰਨਵਾਦ ਜੀ।